ਕੋਲਕਾਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਹੋਏ ਰੇਪ ਤੋਂ ਬਾਅਦ Punjab ਭਰ ਦੇ ਵਿੱਚ ਡਾਕਟਰਾਂ ਦੇ ਵਿੱਚ ਗੁੱਸੇ ਦੀ ਲਹਿਰ ਹੈ, ਜਿਸ ਦੇ ਮੱਦੇਨਜ਼ਰ Punjab ਭਰ ਦੇ ਵਿੱਚ ਡਾਕਟਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਤੇ ਇਸ ਦੇ ਨਾਲ ਹੀ ਡਾਕਟਰਾਂ ਦਾ ਕਹਿਣਾ ਹੈ ਕਿ ਡਾਕਟਰਾਂ ਦੀ ਸੇਫਟੀ ਅਤੇ ਪੂਰੇ ਸਟਾਫ ਦੀ ਜਿਹੜੀ ਸੇਫਟੀ ਆ ਉਹ ਯਕੀਨੀ ਬਣਾਈ ਜਾਵੇ, ਜਿਹਦੇ ਚੱਲਦੇ ਸੰਗਰੂਰ ਦੇ ਧੂਰੀ ਦੇ ਵਿੱਚ ਡਾਕਟਰਾਂ ਨੇ ਹੜਤਾਲ ਕੀਤੀ।
ਮੈਂ ਡਾਕਟਰ ਰਜੀਵ ਚੈਂਬਰ, ਮੈਡੀਕਲ ਅਫਸਰ, ਸਬ ਡਿਵੀਜ਼ਨਲ ਹਸਪੀਟਲ ਧੂਰੀ ਤੋਂ। ਸਮੂਹ ਪੀਸੀਐਮਐਸ ਐਸੋਸੀਏਸ਼ਨ ਤੇ ਸਾਡੇ ਪੈਰਾਮੈਡੀਕਲ ਸਟਾਫ ਦੇ ਵੱਲੋਂ ਅੱਜ ਅਸੀਂ ਸਾਰੇ ਇੱਥੇ ਹੜਤਾਲ ਲਈ ਇਕੱਠੇ ਹੋਏ ਹਾਂ, ਜੋ ਕਿ ਸਾਡੀ ਕਾਲ ਹੋਈ ਸੀ ਆਲ ਓਵਰ Punjab ਦੇ ਵਿੱਚ, ਜੋ ਕਿ ਸਾਡੇ ਇੱਕ ਭੈਣ ਡਾਕਟਰ ਕਲਕੱਤਾ ਦੇ ਵਿੱਚ ਜਿਨ੍ਹਾਂ ਦਾ ਬਹੁਤ ਬੇਰਹਿਮੀ ਦੇ ਨਾਲ ਉਹਨਾਂ ਨਾਲ ਬਦਸਲੂਕੀ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ। ਸੋ ਅਸੀਂ ਇਸ ਚੀਜ਼ ਦਾ ਬਹੁਤ ਮਤਲਬ ਕਿ ਮੰਦਭਾਗੀ ਘਟਨਾ ਦਾ ਬੁਰੀ ਤਰ੍ਹਾਂ ਨਾਲ ਖੰਡਨ ਕਰਦੇ ਹਾਂ ਤੇ ਇਸ ਚੀਜ਼ ਦਾ ਅਸੀਂ ਪੂਰੇ ਸਖਤ ਸ਼ਬਦਾਂ ਨਾਲ ਵਿਰੋਧ ਕਰਦੇ ਹਾਂ ਵੀ ਜਿਹੜਾ ਡਾਕਟਰਾਂ ਦੇ ਪੈਰਾਮੈਡੀਕਲ ਸਟਾਫ ਦੇ ਖਿਲਾਫ ਲੋਕੀ ਅੱਜ ਕੱਲ੍ਹ ਬਹੁਤ ਜ਼ਿਆਦਾ ਵਾਇਲੈਂਸ ਦੇ ਨਾਲ ਉਹਨਾਂ 'ਤੇ ਅਟੈਕ ਕੀਤੇ ਜਾ ਰਹੇ ਹਨ ਤੇ ਉਹਨਾਂ ਨੂੰ ਰੋਕਿਆ ਜਾਵੇ ਤੇ ਸਰਕਾਰ ਨੂੰ ਸਾਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ। ਤੇ ਬਸ ਅਸੀਂ ਇਸ ਚੀਜ਼ ਦੇ ਲਈ ਅੱਜ ਸਟ੍ਰਾਈਕ ਕੀਤੀ ਹੈ ਧੂਰੀ ਹਸਪਤਾਲ ਦੇ ਵਿੱਚ। ਤੇ ਬਾਕੀ ਸਮੂਹ ਮੈਡੀਕਲ ਸਟਾਫ ਤੇ ਪੈਰਾਮੈਡੀਕਲ ਸਟਾਫ ਤੇ ਡਾਕਟਰ ਯੂਨੀਅਨ ਜਿੰਦਾਬਾਦ, ਤੇ ਸਰਕਾਰ ਤੋਂ ਸਾਨੂੰ ਇਹੀ ਉਮੀਦ ਹੈ ਕਿ ਸਾਨੂੰ ਸੁਰੱਖਿਆ ਪ੍ਰੋਵਾਈਡ ਕਰਾਈ ਜਾਵੇ।
ਡਾਕਟਰ ਸਾਹਿਬ, ਅੱਜ ਕਿੰਨੇ ਘੰਟੇ ਦੀ ਸਟ੍ਰਾਈਕ?
ਅੱਜ ਦੋ ਘੰਟੇ ਦੀ, ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਮੂਹ ਸਾਰੀਆਂ ਓਪੀਡੀ ਸਰਵਿਸ ਬੰਦ ਕੀਤੀਆਂ ਗਈਆਂ ਹਨ ਤੇ ਦਸ ਵਜੇ ਤੋਂ ਬਾਅਦ ਅਸੀਂ ਸ਼ੁਰੂ ਸਟਾਰਟ ਕਰਾਂਗੇ।
ਐਮਰਜੈਂਸੀ ਸਰਵਿਸ ਚੱਲਦੀ ਸੀ?
ਐਮਰਜੈਂਸੀ ਚੱਲ ਰਹੀ ਹੈ ਜੀ।
ਸਾਰੇ ਡਾਕਟਰਸ ਤੇ ਸਾਰਾ ਪੈਰਾਮੈਡੀਕਲ ਸਟਾਫ ਸਿਵਲ ਹਸਪੀਟਲ ਧੂਰੀ ਦੇ ਵਿੱਚ ਇਕੱਠੇ ਹੋਏ ਹਾਂ। ਜਿਹੜੀ ਇਹ ਸਟ੍ਰਾਈਕ ਅਸੀਂ ਕਰ ਰਹੇ ਹਾਂ ਅੱਠ ਤੋਂ ਦਸ ਵਜੇ ਤੱਕ, ਜਿਹੜੀ ਉੱਥੇ ਇੱਕ ਫੀਮੇਲ ਡਾਕਟਰ ਕਲਕੱਤੇ ਵਿੱਚ ਜਿਨ੍ਹਾਂ ਨਾਲ ਬਹੁਤ ਬੇਰਹਿਮੀ ਨਾਲ ਮਰਡਰ ਕੀਤਾ ਗਿਆ ਹੈ ਤੇ ਜਿਸ ਦਾ ਰੇਪ ਹੋਇਆ ਹੈ, ਉਹਦੇ ਵਾਸਤੇ ਉਹਦੇ ਇੱਕ ਤਾਂ ਸਾਨੂੰ ਬਹੁਤ ਦੁੱਖ ਹੈ ਜਿਹੜਾ ਉਹ ਫੀਮੇਲ ਡਾਕਟਰ ਦੇ ਨਾਲ ਸਾਡੇ ਕੁਲੀਗ ਨਾਲ ਇਸ ਤਰ੍ਹਾਂ ਬਦਸਲੂਕੀ ਹੋਈ ਹੈ, ਤੇ ਦੂਸਰਾ ਅਸੀਂ ਆਪਣੀ ਵੀ ਪ੍ਰੋਟੈਕਸ਼ਨ ਨੂੰ ਲੈ ਕੇ ਇਹ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਮੈਸੇਜ ਕਿ ਸਾਡੀ ਵੀ ਜਿਹੜੀ ਇੱਥੇ ਕੰਮ ਕਰਨ ਵਾਲੀ ਹਾਲਤ ਹੈ, ਲੋਕ ਬਹੁਤ ਜ਼ਿਆਦਾ ਗੱਲਾਂ ਗੱਲ ਛੋਟੀ ਛੋਟੀ ਗੱਲ 'ਤੇ ਵਾਇਲੈਂਟ ਹੋ ਜਾਂਦੇ ਨੇ ਤੇ ਸਾਨੂੰ ਬਹੁਤ ਅਨਸੇਫ ਲੱਗਦਾ ਡਿਊਰਿੰਗ ਡਿਊਟੀ ਆਵਰਸ, ਚਾਹੇ ਓ ਪੀ ਡੀ ਦੇ ਵਿੱਚ ਹੈ, ਚਾਹੇ ਉਹ ਐਮਰਜੈਂਸੀ ਦੇ ਵਿੱਚ ਹੈ। ਤੇ ਇਸ ਕਰਕੇ ਫੀਮੇਲਸ ਨੂੰ ਉਸ ਦੇ ਨਾਲ ਹੀ ਮੇਲ ਸਟਾਫ ਨੂੰ ਵੀ ਪ੍ਰੋਟੈਕਸ਼ਨ ਦੀ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਸਾਡਾ ਬਹੁਤ ਹੀ ਹੰਬਲ ਰਿਕੁਐਸਟ ਹੈ ਸਾਡੀ ਸਰਕਾਰ ਨੂੰ ਕਿ ਡਾਕਟਰਸ ਦੀ ਪ੍ਰੋਟੈਕਸ਼ਨ ਨੂੰ ਲੈ ਕੇ ਥੋੜ੍ਹਾ ਗੰਭੀਰਤਾ ਨਾਲ ਸੋਚਿਆ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਹਾਦਰ ਸਿੰਘ।
ਕਿੰਨੇ ਵਜੇ ਦੇ ਆਏ ਸੀ?
ਅਸੀਂ ਸਾਢੇ ਸੱਤ ਵਜੇ ਦੇ ਆਏ ਵੇ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹ ਡਾਕਟਰਾਂ ਦੀਆਂ ਸਾਢੇ ਸੱਤ ਵਜੇ ਦੇ ਆਏ ਜਾਂਦੇ, ਸਾਰੇ ਮਰੀਜ਼ ਇੱਥੇ ਖੱਜਲ ਖੁਆਰ ਹੋਈ ਜਾਂਦੇ ਨੇ। ਵੀ ਡਾਕਟਰਾਂ ਦੀਆਂ ਉਹਨਾਂ ਦੇ ਮੰਗਾਂ ਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਤਾਂ ਕਿ ਮਰੀਜ਼ ਉਹ ਖੱਜਲ ਖੁਆਰ ਨਾ ਹੋਣ।
ਦੇਖਿਆ ਜਾਵੇ ਤਾਂ ਬੇਸ਼ੱਕ ਕਿਹਾ ਜਾਂਦਾ ਹੈ ਕਿ ਔਰਤਾਂ ਦੀ ਸੁਰੱਖਿਆ ਲਈ ਬਹੁਤ ਜਿਹੜੇ ਕੰਮ ਕੀਤੇ ਜਾ ਰਹੇ ਨੇ, ਪਰ ਦੇਖਿਆ ਜਾ ਰਿਹਾ ਹੈ ਕਿ ਇੱਥੇ ਤਾਂ ਡਾਕਟਰਾਂ ਦੇ ਵੀ ਅਜਿਹੇ ਹਾਲਾਤ ਬਣਾ ਦਿੱਤੇ ਨੇ, ਕਿਉਂਕਿ ਹਵਸ ਦੇ ਭੁੱਖੇ ਲੋਕ ਕਿਸੇ ਨੂੰ ਵੀ ਨਹੀਂ ਬਖਸ਼ਦੇ। ਜੇਕਰ ਇਹਨਾਂ ਹਵਸ਼ਾਂ ਦੇ ਖਿਲਾਫ ਕੋਈ ਸਖਤ ਜਿਹੜੀ ਕਿ ਸਜ਼ਾ ਹੋਵੇ ਤਾਂ ਮੈਨੂੰ ਲੱਗਦਾ ਹੈ ਕਿ ਇਹ ਜਿਹੜੀਆਂ ਚੀਜ਼ਾਂ ਨੇ ਉਹ ਘਟ ਸਕਦੀਆਂ ਨੇ। Bureau report, Harf Punjab T V.